ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਵਜ਼ਾਰਤ ਸੀ, ਮੁੱਖ ਮੰਤਰੀ ਸਨ, ਮੈਂ ਵੀ ਉਦੋਂ ਵਜ਼ਾਰਤ ਦੇ ਵਿੱਚ ਮੰਤਰੀ ਸੀ। ਉਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲੇ ਨੂੰ ਉਮਰ ਕੈਦ ਦੀ ਸਜ਼ਾ ਦੇਣ ਵਾਸਤੇ ਦੋ ਸੌ ਪਚਾਨਵੇਂ ਡਬਲ ਏ ਅਸੀਂ ਅਮੈਂਡਮੈਂਟ ਕਰਕੇ ਉਸ ਵੇਲੇ ਜਿਹੜਾ ਹਾਊਸ ਦੇ ਵਿੱਚੋਂ ਪਾਸ ਕੀਤਾ। ਗਵਰਨਰ ਸਾਹਿਬ ਨੇ ਵੀ ਉਹਨੂੰ ਅਪਰੂਵਲ ਦੇ ਦਿੱਤੀ ਸੀ ਤੇ ਅੱਗੇ ਰਾਸ਼ਟਰਪਤੀ ਕੋਲ ਭੇਜ ਦਿੱਤਾ ਸੀ। ਜਦੋਂ ਸਰਕਾਰ ਸਾਡੀ ਬਦਲ ਗਈ ਸੀ ਤੇ ਉਹਦਾ ਜਵਾਬ ਜਿਹੜਾ ਰਾਸ਼ਟਰਪਤੀ ਜੀ ਵੱਲੋਂ ਆਇਆ ਸੀ ਕਿ ਇੱਕ ਪਾਰਟਿਕੂਲਰ ਕਿਸੇ ਖਾਸ ਧਰਮ ਦੇ ਧਾਰਮਿਕ ਗ੍ਰੰਥ ਵਾਸਤੇ ਕਾਨੂੰਨ ਨਹੀਂ ਬਣਾਇਆ ਜਾ ਸਕਦਾ। ਪਰ ਸਾਡੀ ਤਾਂ ਉਦੋਂ ਸਰਕਾਰ ਨਹੀਂ ਸੀ, ਇਸ ਕਰਕੇ ਅਗਲੀ ਸਰਕਾਰ ਨੇ, ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਫਿਰ ਸਾਰੇ ਧਰਮਾਂ ਦੇ ਧਾਰਮਿਕ ਗ੍ਰੰਥਾਂ ਵਾਸਤੇ ਇੱਕ ਸੋਧ ਕਰਕੇ ਫਿਰ ਭੇਜਿਆ ਸੀ। ਉਹਦੀ ਜਿਹੜੀ ਹੈ ਅਪਰੂਵਲ ਫਿਰ ਨਹੀਂ ਮਿਲੀ। ਵੀ ਮਲੇਰਕੋਟਲਾ ਦੇ ਵਿੱਚ ਕੁਰਾਨ ਸ਼ਰੀਫ ਦੀ ਬੇਅਦਬੀ ਦਾ ਇੱਕ ਕੇਸ ਹੋਇਆ ਸੀਗਾ, ਸਾਡੀ ਸਰਕਾਰ ਨੇ ਫੜਿਆ ਸੀ, ਇਹਨਾਂ ਦਾ ਸਿਟਿੰਗ ਐਮਐਲਏ ਸੀ ਦਿੱਲੀ ਦਾ। ਉਹਦੇ ਵਿੱਚ ਉਹ ਕੇਸ ਬੜਾ ਲੰਬਾ ਸਮਾਂ ਚੱਲਿਆ, ਪੰਜ ਸਾਲ ਕਾਂਗਰਸ ਦੇ ਵੀ ਨਿਕਲ ਗਏ ਤੇ ਹੁਣ ਉਹ ਅਖੀਰਲੇ ਮਲੇਰਕੋਟਲਾ ਦੇ ਐਡੀਸ਼ਨਲ ਸੈਸ਼ਨ ਜੱਜ ਸਾਹਿਬ ਦੀ ਕੋਰਟ ਦੇ ਵਿੱਚ ਅਖੀਰਲੇ ਸਮੇਂ 'ਤੇ ਸੀ। ਪਹਿਲਾਂ ਇਹਨਾਂ ਦੀ ਸਰਕਾਰ ਨੇ ਪ੍ਰੈਸ਼ਰ ਪਾ ਕੇ ਜਿਸ ਵਿਅਕਤੀ ਨੇ ਕੰਪਲੇਂਟ ਦਰਜ ਕਰਾਈ ਸੀ ਉਦੋਂ, ਉਹਨੂੰ ਇਹ ਮੁਕਰਾ ਦਿੱਤਾ। ਉਹਨੇ ਕੋਰਟ 'ਚ ਅਰਜ਼ੀ ਦੇ ਦਿੱਤੀ ਕਿ ਮੈਂ ਕੇਸ ਲੜਨਾ ਨਹੀਂ ਚਾਹੁੰਦਾ। ਜੱਜ ਸਾਹਿਬ ਤਗੜੇ ਸੀਗੇ, ਉਹਨਾਂ ਨੇ ਕਿਹਾ ਕਿ ਇੰਨੇ ਸਾਲ ਮੈਂ ਕੇਸ ਸੁਣਿਆ, ਮੈਂ ਮੈਰਿਟ ਤੇ ਫੈਸਲਾ ਕਰਨਾ, ਤੂੰ ਹੁਣ ਪੈਰਵੀ ਕਰ ਨਾ ਕਰ, ਮੈਂ ਤੱਥਾਂ ਦੇ ਆਧਾਰ ਤੇ ਫੈਸਲਾ ਕਰਨਾ। ਅਗਲੀ ਪੇਸ਼ੀ ਤੇ ਡਿਸਟ੍ਰਿਕਟ ਅਟਾਰਨੀ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਉੱਤੇ ਉਹ ਕੋਰਟ ਦੇ ਵਿੱਚ ਪੇਸ਼ ਹੋ ਕੇ ਤੇ ਸਰਕਾਰ ਦੀ ਤਰਫੋਂ ਕਹਿੰਦੇ ਆ ਕਿ ਸਰਕਾਰ ਇਹ ਕੇਸ ਵਾਪਸ ਲੈਣਾ ਚਾਹੁੰਦੀ। ਸਮਝਦਾ ਸਾਡੇ ਬੜੇ ਵੱਡੇ ਭਾਗ ਆ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਹੈ ਔਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਗੁਰਗੱਦੀ ਦਿਵਸ ਦੇ ਸਾਢੇ ਤਿੰਨ ਸੌ ਸਾਲ ਪੂਰੇ ਹੋ ਰਹੇ ਆ ਔਰ ਉਹਨਾਂ ਸਮਾਗਮਾਂ ਦੀ ਤਿਆਰੀ ਵਾਸਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਮੇਟੀ ਬਣਾਈ ਹੈ, ਉਹਦੇ ਵਿੱਚ ਸਾਨੂੰ ਵੀ ਸੱਦਾ ਪੱਤਰ ਦਿੱਤਾ। ਸੋ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਦਾ ਤਹਿ ਦਿਲ ਤੋਂ ਧੰਨਵਾਦ ਹੈ। ਇਹ ਜਿਹੜਾ ਦਿਨ ਹੈ, ਇਹਦੀ ਸਾਡੇ ਵਾਸਤੇ ਬਹੁਤ ਵੱਡੀ ਮਹੱਤਤਾ ਹੈ, ਕਿਉਂਕਿ ਇਸ ਸ਼ਹਾਦਤ ਦਾ ਦੁਨੀਆ ਨੂੰ ਇੱਕ ਬਹੁਤ ਵੱਡਾ ਸੰਦੇਸ਼ ਹੈ। ਧਰਮ ਦੀ ਆਜ਼ਾਦੀ ਵਾਸਤੇ ਜੋ ਇਤਿਹਾਸ ਹਿੰਦੂ ਧਰਮ ਨੂੰ ਉਸ ਵੇਲੇ ਬਚਾਉਣ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਜਿਹੜਾ ਸਿਰਜਿਆ, ਅੱਜ ਦੁਨੀਆ ਭਰ ਦੇ ਵਿੱਚ ਇਹਦੀ ਹੋਰ ਕਿਤੇ ਜਿਹੜੀ ਹੈ ਇਹ ਉਦਾਹਰਣ ਨਹੀਂ ਮਿਲਦੀ। ਇਹ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਮਾਨਵਤਾ ਵਾਸਤੇ, ਰਿਲੀਜੀਅਸ ਟੋਲਰੈਂਸ ਵਾਸਤੇ, ਸਹਿਣਸ਼ੀਲਤਾ ਵਾਸਤੇ ਇਹ ਬਹੁਤ ਵੱਡੇ ਜਿਹੜੇ ਪੈਮਾਨੇ ਗੁਰੂ ਸਾਹਿਬ ਨੇ ਸੈੱਟ ਕੀਤੇ ਆ, ਇਸ ਸ਼ਤਾਬਦੀ ਦੇ ਜ਼ਰੀਏ ਉਹ ਸੰਦੇਸ਼ ਜਿਹੜਾ ਉਹ ਸਾਰੀ ਦੁਨੀਆ ਨੂੰ ਜ- ਜਿਹੜੀ ਹੈ ਉਹ ਜਾਣਾ ਚਾਹੀਦਾ। ਇਸ ਕਰਕੇ ਜੋ ਵੀ ਸੇਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਪ੍ਰਧਾਨ ਸਾਹਿਬ ਵੀ ਆ ਰਹੇ ਆ, ਬਾਕੀ ਵੀ ਕੁਝ ਲੀਡਰ ਆ ਰਹੇ ਆ, ਬਹੁਤ ਸਾਰੀਆਂ ਸਤਿਕਾਰਤ ਹੋਰ ਜਥੇਬੰਦੀਆਂ ਵੀ, ਧਾਰਮਿਕ ਸ਼ਖਸੀਅਤਾਂ ਵੀ, ਜੋ ਸੇਵਾ ਸਾਡੀ ਲੱਗੇਗੀ, ਜੋ ਹੁਕਮ ਲੱਗੇਗਾ, ਅਸੀਂ ਤਨਦੇਹੀ ਦੇ ਨਾਲ ਸਮਝਾਂਗੇ ਕਿ ਬਹੁਤ ਸਾਡੇ ਵੱਡੇ ਭਾਗ ਹੋਣਗੇ ਕਿ ਅਸੀਂ ਉਹਦੇ 'ਚ ਹਿੱਸਾ ਪਾ ਸਕੀਏ। ਸੋ ਉਸੇ ਮੀਟਿੰਗ ਨੂੰ ਅਟੈਂਡ ਕਰਨ ਵਾਸਤੇ। ਦੇਖੋ, ਪਹਿਲੀ ਤਾਂ ਗੱਲ ਹੈ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਵਜ਼ਾਰਤ ਸੀ, ਮੁੱਖ ਮੰਤਰੀ ਸਨ, ਮੈਂ ਵੀ ਉਦੋਂ ਵਜ਼ਾਰਤ ਦੇ ਵਿੱਚ ਮੰਤਰੀ ਸੀ, ਉਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲੇ ਨੂੰ ਉਮਰ ਕੈਦ ਦੀ ਸਜ਼ਾ ਦੇਣ ਵਾਸਤੇ ਦੋ ਸੌ ਪਚਾਨਵੇਂ ਡਬਲ ਏ ਅਸੀਂ ਅਮੈਂਡਮੈਂਟ ਕਰਕੇ ਉਸ ਵੇਲੇ ਜਿਹੜਾ ਹਾਊਸ ਦੇ ਵਿੱਚੋਂ ਪਾਸ ਕੀਤਾ ਸੀ ਸਾਡੇ ਵਿਧਾਨ ਸਭਾ 'ਚ। ਗਵਰਨਰ ਸਾਹਿਬ ਨੇ ਵੀ ਉਹਨੂੰ ਅਪਰੂਵਲ ਦੇ ਦਿੱਤੀ ਸੀ ਤੇ ਅੱਗੇ ਰਾਸ਼ਟਰਪਤੀ ਕੋਲ ਭੇਜ ਦਿੱਤਾ ਸੀ। ਜਦੋਂ ਸਰਕਾਰ ਸਾਡੀ ਬਦਲ ਗਈ ਸੀ ਤੇ ਉਹਦਾ ਜਵਾਬ ਜਿਹੜਾ ਰਾਸ਼ਟਰਪਤੀ ਜੀ ਵੱਲੋਂ ਆਇਆ ਸੀ ਕਿ ਇੱਕ ਪਾਰਟਿਕੂਲਰ ਕਿਸੇ ਖਾਸ ਧਰਮ ਦੇ ਧਾਰਮਿਕ ਗ੍ਰੰਥ ਵਾਸਤੇ ਕਾਨੂੰਨ ਨਹੀਂ ਬਣਾਇਆ ਜਾ ਸਕਦਾ। ਇਹ ਸੈਕੂਲਰਿਜ਼ਮ ਦਾ ਜਿਹੜਾ ਸਾਡਾ ਸਿਧਾਂਤ ਹੈ ਸੰਵਿਧਾਨ ਦਾ, ਉਹ ਪੂਰਾ ਨਹੀਂ। ਪਰ ਸਾਡੀ ਤਾਂ ਉਦੋਂ ਸਰਕਾਰ ਨਹੀਂ ਸੀ, ਇਸ ਕਰਕੇ ਅਗਲੀ ਸਰਕਾਰ ਨੇ, ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਫਿਰ ਸਾਰੇ ਧਰਮਾਂ ਦੇ ਧਾਰਮਿਕ ਗ੍ਰੰਥਾਂ ਵਾਸਤੇ ਇੱਕ ਸੋਧ ਕਰਕੇ ਫਿਰ ਭੇਜਿਆ ਸੀ। ਉਹਦੀ ਜਿਹੜੀ ਹੈ ਅਪਰੂਵਲ ਫਿਰ ਨਹੀਂ ਮਿਲੀ। ਇਸ ਕਰਕੇ ਵਿਧਾਨ ਸਭਾ ਫਿਰ ਪੇਸ਼ ਕਰਨਾ ਚਾਹੁੰਦੀ ਹੈ, ਕੋਈ ਹੋਰ ਬੈਟਰ ਮਾਡਲ ਪੇਸ਼ ਕਰਨਾ ਚਾਹੁੰਦੀ ਹੈ, ਕਰਨ। ਪਰ ਜਿਹੜੀ ਅਸਲੀ ਸੋਚਣ ਵਾਲੀ ਗੱਲ ਹੈ, ਜਿਹੜੀ ਸਰਕਾਰ ਨੂੰ ਮੈਂ ਪੁੱਛਣੀ ਚਾਹੁੰਦਾ ਵੀ ਮਲੇਰਕੋਟਲਾ ਦੇ ਵਿੱਚ ਕੁਰਾਨ ਸ਼ਰੀਫ ਦੀ ਬੇਅਦਬੀ ਦਾ ਇੱਕ ਕੇਸ ਹੋਇਆ ਸੀਗਾ, ਸਾਡੀ ਸਰਕਾਰ ਨੇ ਫੜਿਆ ਸੀ, ਇਹਨਾਂ ਦਾ ਸਿਟਿੰਗ ਐਮਐਲਏ ਸੀ ਦਿੱਲੀ ਦਾ। ਉਹਦੇ ਵਿੱਚ ਉਹ ਕੇਸ ਬੜਾ ਲੰਬਾ ਸਮਾਂ ਚੱਲਿਆ, ਪੰਜ ਸਾਲ ਕਾਂਗਰਸ ਦੇ ਵੀ ਨਿਕਲ ਗਏ ਤੇ ਹੁਣ ਉਹ ਅਖੀਰਲੇ ਅਹ, ਮਲੇਰਕੋਟਲਾ ਦੇ ਐਡੀਸ਼ਨਲ ਸੈਸ਼ਨ ਜੱਜ ਸਾਹਿਬ ਦੀ ਕੋਰਟ ਦੇ ਵਿੱਚ ਅਖੀਰਲੇ ਸਮੇਂ ਤੇ ਸੀ। ਪਹਿਲਾਂ ਇਹਨਾਂ ਦੀ ਸਰਕਾਰ ਨੇ ਪ੍ਰੈਸ਼ਰ ਪਾ ਕੇ ਜਿਸ ਵਿਅਕਤੀ ਨੇ ਕੰਪਲੇਂਟ ਦਰਜ ਕਰਾਈ ਸੀ ਉਦੋਂ, ਉਹਨੂੰ ਇਹ ਅਹ, ਮੁਕਰਾ ਦਿੱਤਾ। ਉਹਨੇ ਕੋਰਟ 'ਚ ਅਰਜ਼ੀ ਦੇ ਦਿੱਤੀ ਕਿ ਮੈਂ ਕੇਸ ਲੜਨਾ ਨਹੀਂ ਚਾਹੁੰਦਾ। ਜੱਜ ਸਾਹਿਬ ਤਗੜੇ ਸੀਗੇ, ਉਹਨਾਂ ਨੇ ਕਿਹਾ ਕਿ ਇੰਨੇ ਸਾਲ ਮੈਂ ਕੇਸ ਸੁਣਿਆ, ਮੈਂ ਮੈਰਿਟ ਤੇ ਫੈਸਲਾ ਕਰਨਾ, ਤੂੰ ਹੁਣ ਪੈਰਵੀ ਕਰ ਨਾ ਕਰ, ਮੈਂ ਤੱਥਾਂ ਦੇ ਆਧਾਰ ਤੇ ਫੈਸਲਾ ਕਰਾਂ। ਅਗਲੀ ਪੇਸ਼ੀ ਤੇ ਡਿਸਟ੍ਰਿਕਟ ਅਟਾਰਨੀ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਉੱਤੇ ਉਹ ਕੋਰਟ ਦੇ ਵਿੱਚ ਪੇਸ਼ ਹੋ ਕੇ ਤੇ ਸਰਕਾਰ ਦੀ ਤਰਫੋਂ ਕਹਿੰਦੇ ਆ ਕਿ ਸਰਕਾਰ ਇਹ ਕੇਸ ਵਾਪਸ ਲੈਣਾ ਚਾਹੁੰਦੀ।
ਜੱਜ ਸਾਹਿਬ ਦਾ ਮੈਂ ਫਿਰ ਧੰਨਵਾਦ ਕਰਦਾ, ਉਹਨਾਂ ਨੇ ਕਿਹਾ ਕਿ ਵਾਪਸ ਨਹੀਂ ਹੋਣਾ। ਸਰਕਾਰ ਨੂੰ ਤਾਂ ਪੈਰਵੀ ਕਰਨੀ ਚਾਹੀਦੀ, ਤੁਸੀਂ ਵਾਪਸ ਕਿਉਂ ਲੈਂਦੇ? ਕਿ ਬੇਅਦਬੀਆਂ ਦਾ ਐਡਾ ਵੱਡਾ ਇਸ਼ੂ ਹੈ ਪੰਜਾਬ 'ਚ, ਤੇ ਉਹ ਉਹਨਾਂ ਨੇ ਦੋ ਸਾਲ ਦੀ ਉਹਨੂੰ ਸਜ਼ਾ ਕਰ ਦਿੱਤੀ। ਫਿਰ ਉਹਨੂੰ ਦਿੱਲੀ 'ਚ ਉਸੇ ਐਮਐਲਏ ਨੂੰ ਟਿਕਟ ਦੇਣ ਦੀ ਵੀ ਇਹਨਾਂ ਨੇ ਕੋਸ਼ਿਸ਼ ਕੀਤੀ, ਉਹਨੇ ਹਾਈ ਕੋਰਟ ਤੋਂ ਜਾ ਕੇ ਰਿਲੀਫ ਲਿਆ। ਮੈਂ ਪੁੱਛਣਾ ਚਾਹੁੰਦਾ ਸਰਕਾਰ ਨੂੰ ਕਿ ਕਾਨੂੰਨ ਤਾਂ ਬਣਾ ਲਓ, ਪਰ ਜੇ ਵਾੜ ਖੇਤ ਨੂੰ ਖਾਏਗੀ, ਜਿਹਨੇ ਸਰਕਾਰ ਨੇ ਲਾਗੂ ਕਰਨਾ ਹੈ, ਜੇ ਸਰਕਾਰ ਤੁਹਾਡੇ ਵਾਂਗੂ ਬੇਈਮਾਨ ਹੋ ਜੂ ਫਿਰ ਕੀ ਬਣੂ? ਕਿਉਂਕਿ ਕੱਲਾ ਲੋਕਾਂ ਦੀਆਂ ਇਮੋਸ਼ਨਸ ਨਾਲ ਨਾ ਨਾ ਖੇਡੋ। ਪਹਿਲਾਂ ਵਿਧਾਨ ਸਭਾ 'ਚ ਜਵਾਬ ਦਿਓ ਵੀ ਇਹ ਫੈਸਲਾ ਕਿਹਨੇ ਕੀਤਾ ਸੀ ਕਿ ਜਿਹੜਾ ਕੁਰਾਨ ਸ਼ਰੀਫ ਦੀ ਬੇਅਦਬੀ ਦਾ ਇਹਨਾਂ ਦਾ ਐਮਐਲਏ ਜਿਹੜਾ ਦੋ ਸਾਲ ਦੀ ਸਜ਼ਾ ਹੋਈ ਸੀ, ਉਹ ਕੇਸ ਸਜ਼ਾ ਨਹੀਂ ਸੀ ਕਰਨ ਦੇਣਾ ਚਾਹੁੰਦੀ ਸਰਕਾਰ, ਤੇ ਜੇ ਸਰਕਾਰਾਂ ਸਜ਼ਾ ਹੀ ਨਹੀਂ ਅ, ਹੋਣ ਦੇਣਗੀਆਂ ਤੇ ਫਿਰ ਤੁਹਾਡੇ ਆ ਬਾਕੀ ਡਰਾਮੇ ਕਰਨ ਦਾ ਕੀ ਫਾਇਦਾ? ਇਸ ਕਰਕੇ ਪਹਿਲਾਂ ਹਾਊਸ 'ਚੋਂ ਤੱਥ ਰੱਖਣੇ ਚਾਹੀਦੇ ਸਾਰੇ ਕਿ ਉਹ ਕਿੰਨਾ ਹਾਲਾਤਾਂ 'ਚ ਸਰਕਾਰ ਮਜਬੂਰ ਸੀ, ਕੇਜਰੀਵਾਲ ਦਾ ਦਬਾਅ ਸੀ, ਕਿਹਦਾ ਦਬਾਅ ਸੀ। ਜੇ ਉਹ ਚੀਜ਼ਾਂ ਦੱਸਣਗੇ ਫਿਰ ਤਾਂ ਅ, ਬਣਾਓ। ਜੇ ਨੀਅਤ ਇਹ ਹੈ ਫਿਰ ਜੋ ਮਰਜ਼ੀ ਜਜ਼ਬਾਤਾਂ ਨਾਲ ਖੇਡੀਏ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਾਢੇ ਤਿੰਨ ਸੌ ਸਾਲਾ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਤਾਬਦੀ ਇੱਕੀ ਨਵੰਬਰ ਤੋਂ ਲੈ ਕੇ ਉਨੱਤੀ ਨਵੰਬਰ ਤੱਕ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਈ ਜਾ ਰਹੀ ਹੈ, ਉਹਦੇ ਸੰਬੰਧ ਦੇ ਵਿੱਚ ਅੱਜ ਜਿਹੜੀ ਮੀਟਿੰਗ ਦੀ ਕਾਲ ਸਾਡੇ ਸਤਿਕਾਰਯੋਗ ਪ੍ਰਧਾਨ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਨੇ ਅੱਜ ਮੀਟਿੰਗ ਬੁਲਾਈ ਹੈ, ਜਿਹੜੀ ਮੀਟਿੰਗ ਜਿਹੜੀ ਵੱਖ-ਵੱਖ ਸੰਪਰਦਾਵਾਂ, ਸੰਤ ਸਮਾਜ, ਨਿਹੰਗ ਜਥੇਬੰਦੀਆਂ ਤੇ ਸ਼੍ਰੋਮਣੀ ਅਕਾਲੀ ਦਲ ਤੇ ਬਾਕੀ ਜਿਤਨੇ ਵੀ ਬੁੱਧੀਜੀਵੀ ਔਰ ਜਿਨ੍ਹਾਂ ਨੇ ਪੰਥ ਦੇ ਲਈ ਅਹ, ਵੱਖ-ਵੱਖ ਸਮੇਂ ਤੇ ਸਿੱਖ ਕੌਮ, ਸਿੱਖ ਧਰਮ ਦੇ ਲਈ ਸੇਵਾਵਾਂ ਦਿੱਤੀਆਂ, ਉਹਨਾਂ ਨੂੰ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਕੀਤਾ ਗਿਆ। ਉਹਨਾਂ ਸਾਰਿਆਂ ਦੇ ਸੁਝਾਅ ਲੈਣ ਦੇ ਲਈ, ਤਾਂ ਕਿ ਆਪਾਂ ਬੜੀ ਸ਼ਾਨੋ ਸ਼ੌਕਤ ਦੇ ਨਾਲ, ਆਸਥਾ ਦੇ ਨਾਲ, ਅ, ਗੁਰੂ ਪ੍ਰਤੀ ਸਨੇਹ ਰੱਖ ਕੇ, ਪਿਆਰ ਰੱਖ ਕੇ ਆਪਾਂ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਤਾਬਦੀ ਮਨਾਉਣੀ, ਉਹਦੇ ਸੰਬੰਧੀ ਅੱਜ ਵਿਚਾਰਾਂ ਹੋਣੀਆਂ।
ਸੋ ਅੱਜ ਕੌਣ ਕੌਣ ਸ਼ਾਮਲ ਹੋ ਰਿਹਾ ਜੀ ਇਹਨਾਂ ਦੇ ਵਿੱਚ?
ਇਹਨਾਂ ਦੇ ਵਿੱਚ ਦੇਖੋ, ਅਹ ਨਿਹੰਗ ਜਥੇਬੰਦੀਆਂ ਸਾਰੀਆਂ ਦੀ ਸਾਰੀਆਂ, ਸੰਤ ਸਮਾਜ ਸਾਰੇ ਦਾ ਸਾਰਾ, ਦਮਦਮੀ ਟਕਸਾਲ, ਸ਼੍ਰੋਮਣੀ ਅਕਾਲੀ ਦਲ ਤੇ ਬੁੱਧੀਜੀਵੀ ਤੇ ਜਿਨ੍ਹਾਂ ਨੇ ਧਾਰਮਿਕ ਜਥੇਬੰਦੀਆਂ, ਜਿਨ੍ਹਾਂ ਨੇ ਅਹ ਵੱਖ-ਵੱਖ ਸਮੇਂ ਦੇ ਵਿੱਚ ਧਰਮ ਦੀ ਸੇਵਾ ਕੀਤੀ, ਕੌਮ ਦੀ ਸੇਵਾ ਕੀਤੀ, ਉਹ ਸਭ ਨੂੰ ਹੀ ਇੱਥੇ ਬੁਲਾਇਆ ਜਾ ਰਿਹਾ।
ਸੋ ਹੋਰ ਕਿਸੇ ਮਸਲੇ ਤੇ ਗੱਲਬਾਤ ਕੀਤੀ ਜਾਣੀ, ਜਿਵੇਂ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਦਾ ਮਸਲਾ ਹੈ?
ਨਹੀਂ ਨਹੀਂ, ਉਹਦੇ ਲਈ ਆਪਾਂ ਪੰਜ ਅਗਸਤ ਨੂੰ ਜਿਹੜਾ ਇਜਲਾਸ ਰੱਖਿਆ, ਉਹ ਉਹਦੇ ਲਈ ਵਿਚਾਰਾਂ ਹੋਣਗੀਆਂ। ਇਹ ਇਕੱਲੀਆਂ ਵਿਚਾਰਾਂ ਜਿਹੜੀਆਂ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਸ਼ਤਾਬਦੀ ਸੰਬੰਧੀ ਵਿਚਾਰਾਂ ਹੋਣਗੀਆਂ।
ਠੀਕ।